ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਆ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਅੱਜ ਮੈਂ ਇੱਕ ਛੋਟਾ ਜਿਹਾ ਵਲੌਗ ਸ਼ੂਟ ਕੀਤਾ ਸੀ, ਉਮੀਦ ਕਰਦੇ ਆ ਤੁਸੀਂ ਜ਼ਰੂਰ ਪਿਆਰ ਦੇਵੋਗੇ। ਤੇ ਭੈਣੋ, ਮੈਂ ਬਣਾਏ ਸੀਗੇ ਗੋਂਦਵੇਂ ਲੱਡੂ, ਤੇ ਇਹ ਮਾਝੇ ਵਾਲਿਆਂ ਲਈ ਬਹੁਤ ਸਪੈਸ਼ਲ ਡਿਸ਼ ਹੈ ਜੀ, ਤੇ ਬਹੁਤ ਵਧੀਆ ਭਾਜੀ ਆ, ਆਪਾਂ ਇਹਨੂੰ ਭਾਜੀ ਬੋਲਦੇ ਆ। ਤੇ ਜਦੋਂ ਧੀ ਭੈਣ ਦਾ ਵਿਆਹ ਹੁੰਦਾ ਹੈ ਉਦੋਂ ਵੀ ਇਹ ਭਾਜੀ ਪਾਈ ਜਾਂਦੀ ਹੈ, ਲੋਹੜੀ ਦੇ ਤਿਉਹਾਰ ਤੇ ਵੀ ਜੀ, ਤੇ ਬਾਕੀ ਹੋਰ ਏਰੀਏ ਦੇ ਵਿੱਚ ਵੀ ਇਹਨੂੰ ਬਹੁਤ ਪਸੰਦ ਕੀਤਾ ਜਾਂਦਾ। ਤੇ ਅੱਜ ਮੇਰੀਆਂ ਭੈਣਾਂ ਨਾ ਕਮੈਂਟ ਕਰਕੇ ਜ਼ਰੂਰ ਦੱਸਣ ਕਿ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਪਏ ਹੋ, ਠੀਕ ਹੈ ਜੀ। ਤੇ ਆਪਾਂ ਤੇ ਮਾਝੇ ਵਾਲੇ ਗੋਂਦਵੇਂ ਲੱਡੂ ਬੋਲਦੇ ਆ, ਤੇ ਤੁਸੀਂ ਇਹਨਾਂ ਲੱਡੂਆਂ ਦਾ ਕੀ ਨਾਮ ਹੈ ਜੀ ਤੁਹਾਡੇ ਏਰੀਏ 'ਚ? ਤੇ ਜਿੱਥੋਂ ਵੀ ਤੁਸੀਂ ਵੀਡੀਓ ਦੇਖਦੇ ਪਏ ਹੋ ਜ਼ਰੂਰ ਕਮੈਂਟ ਕਰਿਓ ਜੀ, ਤੇ ਵੀਡੀਓ ਨੂੰ ਜ਼ਰੂਰ ਸਪੋਰਟ ਕਰਿਓ ਤੇ ਵੱਧ ਤੋਂ ਵੱਧ ਪਿਆਰ ਕਰਿਓ। ਅੱਜ ਆਪਾਂ ਇੱਕ ਬਸ ਲੱਡੂ ਬਣਾਉਂਦੇ ਬਣਾਉਂਦੇ ਛੋਟਾ ਜਿਹਾ ਵਲੌਗ ਬਣਾ ਲਿਆ, ਤੇ ਨਾਲੇ ਦੱਸਿਆ ਤੁਹਾਨੂੰ ਵੀ ਦੱਸਤਾ ਜੀ ਅਸੀਂ ਕਿਸ ਤਰੀਕੇ ਨਾਲ ਲੱਡੂ ਬਣਾਏ ਆ। ਤੇ ਜੇ ਕੋਈ ਕਮੀ ਪੇਸ਼ੀ ਲੱਗੀ ਆ, ਜਿਹੜੀਆਂ ਭੈਣਾਂ ਜ਼ਿਆਦਾ ਐਕਸਪਰਟ ਨੇ ਲੱਡੂ ਬਣਾਉਣ 'ਚ ਉਹ ਵੀ ਦੱਸ ਸਕਦੀਆਂ ਨੇ, ਤੇ ਜਿਨ੍ਹਾਂ ਨੇ ਪਹਿਲੀ ਵਾਰ ਬਣਾਉਣੇ ਨੇ ਉਹਨਾਂ ਨੂੰ ਚਲੋ ਇੱਕ ਰੈਸਪੀ ਮਿਲ ਜੂਗੀ। ਠੀਕ ਹੈ ਜੀ, ਕਰਦੇ ਹਾਂ ਜੀ ਸ਼ੁਰੂ। ਹਾਂਜੀ ਜੀ, ਤੇ ਅਸੀਂ ਭੁੰਨ ਰਹੇ ਹਾਂ ਜੀ ਰਵਾ, ਤੇ ਅਸੀਂ ਰਵਾ ਲੈ ਲਿਆ ਸੀਗਾ ਤੇ ਰਿਫਾਈਂਡ ਥੋੜ੍ਹਾ ਜਿਹਾ ਪਾ ਕੇ, ਤੇ ਦੋ ਕੜਛੀਆਂ ਦੇ ਕਰੀਬ ਅਸੀਂ ਰਿਫਾਈਂਡ ਪਾਇਆ ਸੀਗਾ। ਤੇ ਫਿਰ ਅਸੀਂ ਰਵੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਤੇ ਅੱਜ ਬਸ ਅਸੀਂ ਮਨ ਕੀਤਾ ਬੈਠੇ ਬੈਠੇ ਗੋਂਦਵੇਂ ਲੱਡੂ ਬਣਾਉਂਦੇ ਆ, ਤੇ ਬਾਜ਼ਾਰ ਦੇ ਨਾ ਦਿਲ ਨਹੀਂ ਕਰਦਾ ਹੈਗਾ ਖਾਣ ਨੂੰ, ਫਿਰ ਬੱਚਿਆਂ ਨੇ ਵੀ ਖਾਣੇ ਹੁੰਦੇ ਆ, ਤੇ ਫਿਰ ਅਸੀਂ ਕਿਹਾ ਚਲੋ ਘਰੇ ਬਣਾਉਂਦੇ ਆ। ਤੇ ਸਾਰੀਆਂ ਭੈਣਾਂ ਹੀ ਇਸ ਤਰੀਕੇ ਨਾਲ ਹੀ ਬਣਾਉਂਦੀਆਂ ਨੇ, ਤੇ ਮੈਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਤੇ ਬਸ ਫਿਰ ਵੀਡੀਓ ਵੇਖਦੇ ਵੇਖਦੇ ਤੁਹਾਡਾ ਵੀ ਸਾਰਿਆਂ ਦਾ ਦਿਲ ਕਰੇ ਤੇ ਤੁਸੀਂ ਵੀ ਬਣਾਓ ਜੀ। ਸਰਦੀਆਂ ਦੇ ਵਿੱਚ ਹੁਣ ਭਾਂਡਾ ਬਣਿਆ ਸੀਗਾ, ਉਹ ਖਤਮ ਹੋ ਗਿਆ, ਤਾਂ ਸੋਚਿਆ ਚਾਹ ਦੇ ਨਾਲ ਚਲੋ ਕੁਛ ਖਾਣ ਵਾਸਤੇ ਬਣਾਇਆ ਜਾਵੇ। ਤੇ ਬਸ ਜੀ, ਸਭ ਤੋਂ ਪਹਿਲਾਂ ਅਸੀਂ ਇੱਧਰ ਰਵਾ ਭੁੰਨ ਰਹੇ ਹਾਂ, ਤੇ ਇੱਧਰ ਡੇ ਹਾਂ ਜੀ ਅਸੀਂ ਗਿਰੀ ਕੱਟ ਲਈ ਹੈ ਜੀ। ਵੈਸੇ ਆਪਾਂ ਕੱਦੂਕਸ ਵੀ ਕਰ ਸਕਦੇ ਹਾਂ, ਪਰ ਮੈਨੂੰ ਇੱਦਾਂ ਸਵਾਦ ਲੱਗਦੀ ਥੋੜ੍ਹੀ ਮੋਟੀ ਮੋਟੀ ਮੂੰਹ ਦੇ ਵਿੱਚ ਆਵੇ। ਹਾਂਜੀ ਜੀ, ਤੇ ਬਸ ਨਾ ਥੋੜ੍ਹੇ ਜਿਹੇ ਹੀ ਬਣਾਉਣ ਲੱਗੇ ਸੀਗੇ, ਤੇ ਅੱਧਾ ਕਿੱਲੋ ਮੈਂ ਲਿਆ ਜੀ ਰਵਾ, ਤੇ ਕਿੱਲੋ ਆਪਾਂ ਲਵਾਂਗੇ ਜੀ ਮੈਦਾ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜਾ ਸਮਾਨ ਪਾਉਣਾ ਆ, ਡਰਾਈ ਫਰੂਟਸ ਵਗੈਰਾ ਜਿਹੜੇ ਵੀ ਸਵਾਦ ਲੱਗਦੇ ਨੇ ਆਪਾਂ ਲੈ ਸਕਦੇ ਹਾਂ। ਹਾਂਜੀ ਜੀ, ਤੇ ਮੈਂ ਪਾਉਣ ਲੱਗੀ ਸੀ ਇੱਧਰ ਚੈਰੀ, ਇਹ ਬੱਚਿਆਂ ਨੂੰ ਬਹੁਤ ਸਵਾਦ ਲੱਗਦੀ ਆ, ਤੇ ਸੌਂਗੀ ਲੈ ਲਈ ਸੀਗੀ। ਤੇ ਜੀ ਇਹ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਥੋੜ੍ਹੇ ਹੀ ਬਣਾਉਣ ਲੱਗੇ ਆ, ਤੇ ਇਸ ਕਰਕੇ ਮੈਂ ਥੋੜ੍ਹਾ ਥੋੜ੍ਹਾ ਸਮਾਨ ਜਿਹੜਾ ਸੀਗਾ ਇਹ ਸਾਰਾ ਲੈ ਲਿਆ। ਤੇ ਆਹ ਵਾ ਇੱਕ ਕਟੋਰੀ ਵੱਡੀ ਜਿਹੜੀ ਆ ਭਰ ਕੇ ਮੈਂ ਖੰਡ ਦੀ ਲੈ ਲਈ ਆ। ਤੇ ਅਸੀਂ ਇੱਥੇ ਲਈ ਆ ਜੀ ਬੂਰਾ ਖੰਡ, ਤੇ ਤੁਸੀਂ ਜਿਹੜੀ ਆਪਾਂ ਨਾਰਮਲੀ ਖੰਡ ਘਰ ਦੇ ਵਿੱਚ ਵਰਤਦੇ ਆ ਤੇ ਉਹਨੂੰ ਤੁਸੀਂ ਮਿਕਸੀ ਦੇ ਵਿੱਚ ਪੀਹ ਕੇ ਬੂਰਾ ਖੰਡ ਬਣਾ ਸਕਦੇ ਜੀ। ਤੇ ਇੱਧਰ ਲਈ ਆ ਜੀ ਗਿਰੀ, ਤੇ ਇਹ ਵਾਲਾ ਸਮਾਨ ਆਪਾਂ ਪਾਵਾਂਗੇ ਜੀ ਹੁਣ। ਹਾਂਜੀ, ਤੇ ਇੱਧਰ ਸਾਡਾ ਰਵਾ ਜਿਹੜਾ ਆ ਉਹ ਲਾਲ ਹੋ ਗਿਆ, ਤੇ ਇਹ ਨਾ ਥੋੜ੍ਹਾ ਜ਼ਿਆਦਾ ਆਪਾਂ ਲਾਲ ਕਰਾਂਗੇ, ਕਿਉਂਕਿ ਸਾਨੂੰ ਜ਼ਿਆਦਾ ਲਾਲ ਇਹ ਬਣਿਆ ਹੋਵੇ ਨਾ ਮਟੀਰੀਅਲ ਤੇ ਫਿਰ ਜ਼ਿਆਦਾ ਸਵਾਦ ਲੱਗਦਾ ਆ। ਕਈ ਥੋੜ੍ਹਾ ਜਿਹਾ ਇਹਨੂੰ ਕੱਚਾ ਜਿਹਾ ਹੀ ਰੱਖਦੇ ਹੋ, ਫਿਰ ਨਾ ਲੱਡੂ ਸਵਾਦ ਨਹੀਂ ਲੱਗਦੇ। ਹਾਂਜੀ ਜੀ, ਤੇ ਇੱਧਰ ਆਪਣੇ ਜਿਹੜੇ ਇਹਨੂੰ ਆਪਾਂ ਕਸਾਰ ਬੋਲਦੇ ਆ, ਤੇ ਭੁੱਜ ਗਈ ਆ ਜੀ। ਮੈਂ ਨਾ ਇਹਨੂੰ ਘੱਟ ਗੈਸ ਹੀ ਰੱਖਿਆ, ਕਿਉਂਕਿ ਜ਼ਿਆਦਾ ਤੇਜ਼ ਕਰਾਂਗੇ ਨਾ ਤੇ ਫਿਰ ਥੱਲੇ ਲੱਗ ਜਾਂਦਾ। ਤੇ ਇਹ ਘੱਟ ਗੈਸ ਦੇ ਉੱਪਰ ਭੁੰਨੀਏ ਤੇ ਬਹੁਤ ਜ਼ਿਆਦਾ ਇਹ ਵਧੀਆ ਭੁੱਜਦਾ ਜੀ, ਤੇ ਇੱਕਦਮ ਇਹ ਲਾਲ ਹੋ ਜਾਂਦਾ। ਤੇ ਇਸ ਕਰਕੇ ਮੈਂ ਇਹਨੂੰ ਘੱਟ ਅੱਗ ਤੇ ਹੀ ਇਹ ਕਸਾਰ ਜਿਹੜੀ ਆ ਆਪਣੀ ਤਿਆਰ ਕਰ ਰਹੇ ਹਾਂ ਜੀ। ਹੁਣ ਇਹਦੇ ਵਿੱਚ ਆਪਾਂ ਜਿੰਨੇ ਵੀ ਡਰਾਈ ਫਰੂਟਸ ਆ ਉਹ ਸਾਰੇ ਪਾ ਦਾਂਗੇ, ਥੋੜ੍ਹੀ ਕੁ ਦੇਰ ਹੋਰ ਲਾਲ ਕਰਾਂਗੇ। ਹਾਂਜੀ ਜੀ, ਤੇ ਹੁਣ ਇਹਦੇ ਵਿੱਚ ਆਪਾਂ ਇਹ ਜਿੰਨਾ ਵੀ ਸਮਾਨ ਆ, ਸੌਂਫ ਤੇ ਆਪਣੇ ਚੈਰੀ ਤੇ ਸੌਂਗੀ, ਇਹ ਸਾਰਾ ਕੁਝ ਪਾਵਾਂਗੇ ਜੀ। ਤੇ ਇਹ ਵੀ ਸਮਾਨ ਪਾ ਕੇ ਜੀ ਤੇ ਅਸੀਂ ਥੋੜ੍ਹੀ ਕੁ ਦੇਰ ਇਹਨੂੰ ਭੁੰਨਾਂਗੇ, ਕਿਉਂਕਿ ਜਿਹੜਾ ਚੀਜ਼ਾਂ ਦਾ ਥੋੜ੍ਹਾ ਬਹੁਤਾ ਕੱਚਾਪਨ ਹੁੰਦਾ ਉਹ ਵੀ ਖਤਮ ਹੋ ਜਾਊਗਾ ਜੀ। ਤੇ ਆਹ ਜੀ ਚੈਰੀ ਜਿਹੜੀ ਹੈ ਬਹੁਤ ਸਵਾਦ ਲੱਗਦੀ ਆ। ਤੇ ਇਹ ਜਿਹੜੇ ਆਪਣੇ ਮਾਝੇ ਵਾਲੀ ਸਾਈਡ ਦੇ ਨੇ, ਉਹਨਾਂ ਦੀ ਤਾਂ ਇਹ ਜਿੱਦਾਂ ਮੈਂ ਕਹਿੰਦੀ ਆ ਕਿ ਜਾਨ ਹੀ ਪੈਂਦੀ ਆ ਜੀ ਇਹ ਲੱਡੂ ਦੇਖ ਕੇ, ਫੇਵਰਟ ਲੱਡੂ ਨੇ। ਤੇ ਵਿਆਹਾਂ ਸ਼ਾਦੀਆਂ ਤੇ ਵੀ ਇਹ ਭਾਜੀ ਪਾਈ ਜਾਂਦੀ ਆ, ਲੋਹੜੀ ਤੇ ਵੀ। ਤੇ ਇਹ ਭਾਜੀ ਜਿਹੜੀ ਹੈ ਨਾ, ਇਹ ਬਹੁਤ ਸਵਾਦ ਲੱਗਦੀ ਆ ਜੀ। ਤੇ ਸਾਡੇ ਇੱਧਰਲੀ ਸਾਈਡ ਤੇ, ਮਾਝੇ ਵਾਲੀ ਸਾਈਡ ਤੇ ਬਹੁਤ ਪਸੰਦ ਕੀਤੀ ਜਾਂਦੀ ਆ ਜੀ। ਤੇ ਜ਼ਰੂਰ ਦੱਸਿਓ ਜੀ ਤੁਹਾਡੀ ਸਾਈਡ ਤੇ ਕੀ ਬੋਲਦੇ ਆ ਇਹਨਾਂ ਲੱਡੂਆਂ ਨੂੰ। ਆਪਾਂ ਮਾਝੇ ਵਾਲੇ ਤਾਂ ਇਹਨਾਂ ਨੂੰ ਗੋਂਦਵੇਂ ਲੱਡੂ ਕਹਿੰਦੇ ਆ ਜੀ। ਤੇ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੇ ਤੁਸੀਂ ਕੀ ਬੋਲਦੇ ਹੋ ਜੀ ਇਹਨਾਂ ਲੱਡੂਆਂ ਨੂੰ, ਕਿਉਂਕਿ ਹਰੇਕ ਜਗ੍ਹਾ ਤੇ ਲੱਡੂਆਂ ਦੇ ਵੱਖਰੇ ਵੱਖਰੇ ਨਾਮ ਨੇ ਜੀ। ਤੇ ਪਰ ਆਪਣੇ ਇੱਧਰ ਮਾਝੇ ਵਾਲੇ ਹਾਜ਼ਰੀ ਲਗਾਉਣ, ਜਿਨ੍ਹਾਂ ਦੇ ਗੋਂਦਵੇਂ ਲੱਡੂ ਨੇ ਜੀ। ਦੇਖੋ ਕਿੰਨੀ ਪਿਆਰੀ ਇਹ ਜਿਹੜੀ ਸਾਡੀ ਮਟੀਰੀਅਲ ਆ, ਇਹ ਕਸਾਰ ਜਿਹੜੀ ਆ ਕਿੰਨੀ ਸੋਹਣੀ ਲੱਗਦੀ ਪਈ ਆ ਜੀ, ਕਲਰਫੁਲ ਜੀ। ਤੇ ਬਸ ਜੀ, ਇਹਨੂੰ ਥੋੜ੍ਹੀ ਕੁ ਦੇਰ ਮੈਂ ਹੋਰ ਇਹ ਭੁੰਨ ਲੈਂਦੀ ਆ, ਤਾਂ ਜੋ ਜਿਹੜਾ ਇਹਨਾਂ ਚੀਜ਼ਾਂ ਦਾ ਵੀ ਕੱਚਾਪਨ ਥੋੜ੍ਹਾ ਜਿਹਾ ਉਹ ਦੂਰ ਹੋ ਜਾਵੇ। ਤੇ ਜੀ ਹੁਣ ਦੂਸਰੀ ਸਾਈਡ ਤੇ ਮੈਂ ਲੈਣ ਲੱਗੀ ਆ ਜੀ ਮੈਦਾ। ਤੇ ਮੈਦੇ ਦਾ ਆਟਾ ਜਿਹੜਾ ਉਹ ਕਿਸ ਤਰ੍ਹਾਂ ਗੁੰਨਾਂਗੇ, ਤੁਹਾਨੂੰ ਦੱਸਦੇ ਆ ਜੀ। ਤੇ ਬਾਕੀ ਜੀ ਮੇਰੀਆਂ ਭੈਣਾਂ ਤਾਂ ਬਹੁਤ ਵਧੀਆ ਗੋਂਦਵੇਂ ਲੱਡੂ ਬਣਾ ਲੈਂਦੀਆਂ ਹੋਣੀਆਂ, ਆਪਣੇ ਤੋਂ ਵੀ ਕਿਤੇ ਜ਼ਿਆਦਾ ਸਵਾਦ। ਤੇ ਇਹ ਜਸਟ ਇੱਕ ਮੈਂ ਤੁਹਾਡੇ ਨਾਲ, ਮੈਂ ਕਿਹਾ ਚਲੋ ਗੱਲਾਂ ਬਾਤਾਂ ਮਾਰ ਲੈਂਦੇ ਆ ਬਣਾਉਂਦੇ ਬਣਾਉਂਦੇ, ਤੇ ਨਾਲੇ ਇੱਕ ਛੋਟਾ ਜਿਹਾ ਵਲੌਗ ਸ਼ੇਅਰ ਕਰ ਲੈਂਦੇ ਆ ਕਿ ਡੇਲੀ ਆਪਾਂ ਘਰੇਲੂ ਟ੍ਰਿਕਸ ਹੀ ਪਾਉਂਦੇ ਆ, ਤੇ ਅੱਜ ਆਪਾਂ ਇੱਕ ਵਲੌਗ ਵੀ ਸ਼ੇਅਰ ਕਰਦੇ ਆ, ਤਾਂ ਕਰਕੇ ਭੈਣੋ ਬਣਾਇਆ। ਬਾਕੀ ਇਹ ਤਾਂ ਹਰੇਕ ਭੈਣ ਨੂੰ ਜਾਚ ਹੀ ਹੈ ਜੀ, ਹਰੇਕ ਭੈਣ ਬਣਾ ਲੈਂਦੀ ਆ, ਕੋਈ ਆਪਾਂ ਵੱਖਰਾ ਇਹਦੇ ਵਿੱਚ ਰੈਸਪੀ ਨਹੀਂ ਦੱਸੀ। ਬਸ ਜਸਟ ਇੱਕ ਆਪਾਂ ਤੁਹਾਡੇ ਨਾਲ ਅੱਜ ਵਲੌਗ ਸਾਂਝਾ ਕੀਤਾ ਤੇ ਮੈਂ ਕਿਹਾ ਚਲੋ ਟ੍ਰਿਕਸ ਤਾਂ ਰੋਜ਼ ਹੀ ਕਰਦੇ ਆ ਜੀ। ਬਾਕੀ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਭੈਣੋ, ਠੀਕ ਹੈ ਜੀ। ਹਾਂਜੀ, ਤੇ ਭੈਣੋ ਹੁਣ ਮੈਂ ਇਹਦੇ ਵਿੱਚ ਪਾ ਦਿੱਤੀ ਆ ਜੀ ਬੂਰਾ ਖੰਡ। ਮਿੱਠਾ ਭੈਣੋ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ ਹੈ, ਤੇ ਮੇਰੇ ਘਰ 'ਚ ਇੱਕ ਥੋੜ੍ਹਾ ਜਿਹਾ ਲੱਡੂਆਂ 'ਚ ਮਿੱਠਾ ਤੇਜ਼ ਹੀ ਖਾਂਦੇ ਆ ਜੀ, ਕਿਉਂਕਿ ਲੱਡੂ ਫਿੱਕੇ ਜਿਹੇ ਨਾ ਸਵਾਦ ਨਹੀਂ ਲੱਗਦੇ, ਤੇ ਬਾਕੀ ਬੱਚਿਆਂ ਨੇ ਵੀ ਖਾਣਾ ਹੁੰਦਾ।
ਤੇ ਮੇਰੇ ਬੱਚਿਆਂ ਨੂੰ ਇਹ, ਮੇਰੀ ਜਿਹੜੀ ਵੱਡੀ ਬੇਟੀ ਆ, ਛੋਟੀ ਨੂੰ ਤੇ ਚਲੋ ਅਜੇ ਇੰਨਾ ਨਹੀਂ ਪਤਾ, ਵੱਡੀ ਬੇਟੀ ਨੂੰ ਬਹੁਤ ਪਸੰਦ ਆ ਇਹ ਲੱਡੂ। ਮੈਂ ਚਲੋ ਘਰੇ ਬਣਾ ਕੇ ਦਿੰਦੀ ਆ ਜੀ। ਤੇ ਸਾਰਾ ਸਮਾਨ ਅਸੀਂ ਹੁਣ ਰਲਾ ਲਿਆ ਜੀ ਚੰਗੀ ਤਰ੍ਹਾਂ। ਹਾਂਜੀ ਜੀ, ਤੇ ਮੈਂ ਵਿੱਚ ਪਾ ਦਿੱਤੀਆਂ ਹੁਣ ਗਿਰੀਆਂ। ਤੇ ਗਿਰੀਆਂ ਭੈਣੋ ਤੁਸੀਂ ਇਹਨੂੰ ਕੱਦੂਕਸ ਕਰ ਸਕਦੇ ਜੇ, ਜਿੱਦਾਂ ਵੀ ਤੁਸੀਂ ਆਪਣਾ ਹਨਾ ਬਣਾਉਂਦੇ ਹੋ। ਤੇ ਮੈਂ ਤਾਂ ਤਾਂ ਨਹੀਂ ਕੱਦੂਕਸ ਕੀਤੀਆਂ ਕਿ ਮੈਨੂੰ ਇਸ ਤਰ੍ਹਾਂ ਜ਼ਿਆਦਾ ਸਵਾਦ ਲੱਗਦੀਆਂ। ਹਾਂਜੀ, ਤੇ ਭੈਣੋ ਦੇਖੋ ਕਿੰਨਾ ਵਧੀਆ ਲਾਲ ਲਾਲ ਭੁੱਜ ਗਿਆ ਤੇ ਮਟੀਰੀਅਲ ਵੇਖੋ ਕਿੰਨਾ ਜ਼ਿਆਦਾ ਹਨਾ, ਡਰਾਈ ਫਰੂਟਸ ਵਗੈਰਾ ਕਿੰਨੇ ਸੋਹਣਾ ਲੱਗਦਾ ਪਿਆ। ਤੇ ਬਸ ਜੀ ਹੁਣ ਚੰਗੀ ਤਰ੍ਹਾਂ ਇਹਨੂੰ ਆਪਾਂ ਭੁੰਨ ਲਿਆ ਹੈ, ਲਾਲ ਕਰ ਲਿਆ ਹੈ ਤੇ ਹੁਣ ਗੈਸ ਕਰ ਦਾਂਗੇ ਬੰਦ। ਤੇ ਚਲੋ ਜੀ ਹੁਣ ਦੂਸਰੀ ਸਾਈਡ ਆਪਾਂ ਮੈਦਾ ਜਿਹੜਾ ਆ ਉਹਦਾ ਡੋ ਤਿਆਰ ਕਰ ਲੈਂਦੇ ਆ। ਹਾਂਜੀ ਜੀ, ਤੇ ਅਸੀਂ ਹੁਣ ਕਿਲੋ ਮੈਦਾ ਲੈ ਲਿਆ ਜੀ। ਤੇ ਇਹਨੂੰ ਤੁਸੀਂ ਘਿਓ ਦੇ ਨਾਲ ਵੀ ਕਰ ਸਕਦੇ ਜੀ, ਤੇ ਮੈਂ ਇੱਥੇ ਰਿਫਾਈਂਡ ਹੀ ਲਿਆ ਹੋਇਆ ਜੀ। ਵੱਡਿਆਂ ਕੋਲ ਸੁਣਿਆ ਸੀਗਾ ਕਿ ਇਹ ਜਦੋਂ ਇਹਨੂੰ ਮੋਣ ਕਹਿੰਦੇ ਆ, ਤੇ ਇਹ ਮਤਲਬ ਕਿ ਪੂਰਾ ਪਰਫੈਕਟ ਬਣਾਉਣਾ ਹੈ ਆਪਾਂ, ਤੇ ਗੁੰਨਣਾ ਨਹੀਂ ਆਪਾਂ ਉਨੀ ਦੇਰ ਆਟੇ ਨੂੰ। ਤੇ ਇਹਦੇ ਵਿੱਚ ਆ ਵੇਖੋ ਜੀ, ਪਾ ਲਿਆ ਮੈਂ ਰਿਫਾਈਂਡ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਕਰਨਾ ਜੀ, ਇਸ ਤਰੀਕੇ ਨਾਲ। ਤੇ ਮਤਲਬ ਮੰਮਾ ਹੋਣਾਂ ਨੂੰ ਦੇਖਿਆ, ਮੰਮੀਆਂ ਨੂੰ ਕਿਸ ਤਰ੍ਹਾਂ ਕਰਦੀਆਂ ਹੁੰਦੀਆਂ ਚਾਚੀਆਂ ਤਾਈਆਂ ਜਦੋਂ ਵਿਆਹਾਂ ਤੇ ਲੱਡੂ ਬਣਾਉਂਦੀਆਂ, ਤਾਂ ਇਸ ਤਰ੍ਹਾਂ ਹੀ ਕਰਦੀਆਂ ਹੁੰਦੀਆਂ ਸੀ ਕਿ ਇਹ ਚੀਜ਼ ਜਿਹੜੀ ਆ ਪਰਫੈਕਟ ਡੋ ਤਿਆਰ ਹੋਣਾ ਚਾਹੀਦਾ ਆਟਾ ਜਿਹੜਾ, ਤੇ ਸਾਰੇ ਨੂੰ ਇਸ ਤਰ੍ਹਾਂ ਕਰਕੇ ਕਰ ਲੈਂਦੀਆਂ ਹੁੰਦੀਆਂ ਸੀ। ਤੇ ਮੈਂ ਥੋੜਾ ਜਿਹਾ ਹੋਰ ਰਿਫਾਈਂਡ ਪਾ ਲਿਆ। ਤੇ ਬਸ ਜੀ ਅਸੀਂ ਉਨੀ ਦੇਰ ਪਾਉਣਾ ਆ ਜਿੰਨੀ ਦੇਰ ਸਾਡਾ ਨਾ ਇੱਕ ਚੰਗੀ ਤਰ੍ਹਾਂ ਡੋ ਜਿਹੜਾ ਤਿਆਰ ਜਿਹਾ ਨਹੀਂ ਹੁੰਦਾ, ਕਿ ਇਕੱਠਾ ਜਿਹਾ ਨਹੀਂ ਹੋ ਜਾਂਦਾ, ਕਿ ਖਿਲਰਿਆ ਖਿਲਰਿਆ ਜਿਹਾ ਜਦੋਂ ਰਵੇ ਉਦੋਂ ਨਹੀਂ ਆਪਾਂ ਇਹਨੂੰ ਗੁੰਨਣਾ ਸ਼ੁਰੂ ਕਰਨਾ। ਜਦੋਂ ਉਹ ਇਕੱਠਾ ਹੋ ਜਾਊਗਾ ਨਾ, ਜਦੋਂ ਇਸ ਤਰ੍ਹਾਂ ਕਰਕੇ ਲੱਡੂ ਦੀ ਤਰ੍ਹਾਂ ਇਕੱਠਾ ਹੋ ਜਾਵੇ ਆਟਾ, ਉਦੋਂ ਅਸੀਂ ਗੁੰਨਣਾ ਸ਼ੁਰੂ ਕਰਨਾ ਜੀ। ਹਾਂਜੀ ਜੀ, ਅਸੀਂ ਮਲ ਲਿਆ, ਮਸਲ ਲਿਆ ਚੰਗੀ ਤਰ੍ਹਾਂ। ਤੇ ਹੁਣ ਮੈਂ ਤੁਹਾਨੂੰ ਦੱਸਦੀ ਆ ਜੀ ਕਦੋਂ ਤੁਸੀਂ ਪਾਣੀ ਪਾ ਕੇ ਗੁੰਨਣਾ। ਆ ਦੇਖੋ ਹੁਣ ਇਸ ਤਰ੍ਹਾਂ ਜਦੋਂ ਤੁਸੀਂ ਕਰਨਾ, ਆ ਦੇਖੋ ਹੋ ਗਿਆ ਨਾ ਇਕੱਠਾ ਲੱਡੂਆਂ ਦੀ ਤਰ੍ਹਾਂ। ਜਦੋਂ ਇਵੇਂ ਹੋ ਜਾਵੇ ਸਮਝੋ ਇਹ ਤਿਆਰ ਆ ਜੀ ਗੁੰਨਣ ਵਾਸਤੇ। ਕਈ ਭੈਣਾਂ ਕੀ ਕਰਦੇ ਆ, ਤਾਂ ਵੀ ਲੱਡੂ ਨਹੀਂ ਵਧੀਆ ਬਣਦੇ ਨਾ। ਜਦੋਂ ਅਸੀਂ ਰਿਫਾਈਂਡ ਵਿੱਚ ਪਾਇਆ, ਬਸ ਇਦਾਂ ਮਸਲਿਆ ਤੇ ਬਸ ਪਾਣੀ ਲਿਆ ਤੇ ਗੁੰਨ ਲਿਆ। ਨਹੀਂ ਜੀ, ਬਸ ਓਨੀ ਦੇਰ ਤੁਸੀਂ ਇਸ ਤਰ੍ਹਾਂ ਵੇਖਣਾ। ਆ ਦੇਖੋ ਇਸ ਤਰ੍ਹਾਂ ਹੋ ਗਏ ਜਦੋਂ, ਉਦੋਂ ਤਿਆਰ ਆ ਜੀ। ਤੇ ਹੁਣ ਆਪਾਂ ਇਹਨੂੰ ਗੁੰਨਾਂਗੇ। ਤੇ ਮੈਂ ਲਿਆ ਜੀ ਕੋਸਾ ਪਾਣੀ, ਜਿੰਨਾ ਕੁ ਤੁਹਾਡਾ ਹੱਥ ਜਿਹੜਾ ਹੈ ਉਹ ਸਹਿ ਸਕੇ, ਠੀਕ ਹੈ ਜੀ। ਮੈਂ ਇੱਥੇ ਲੈ ਲਿਆ ਜੀ ਕੋਸਾ ਪਾਣੀ, ਤੇ ਇਹ ਲਿਆ ਜੀ ਕੋਸਾ ਪਾਣੀ, ਤੇ ਜਿੰਨਾ ਕੁ ਹੱਥ ਸਹਿ ਸਕੇ, ਤੇ ਬਿਲਕੁਲ ਥੋੜਾ ਥੋੜਾ ਕਰਕੇ ਤੁਸੀਂ ਪਾਣੀ ਪਾਉਣਾ, ਇਹ ਨਹੀਂ ਇੱਕਦਮ ਤੁਸੀਂ ਜ਼ਿਆਦਾ ਪਾਣੀ ਪਾ ਦਿਓ, ਕਿਉਂਕਿ ਜ਼ਿਆਦਾ ਪਾਤਾ ਤੇ ਇਹ ਸਾਡਾ ਜਿਹੜਾ ਆਟਾ ਹੈ ਬਹੁਤ ਪਤਲਾ ਹੋ ਜੂ, ਤੇ ਪਤਲਾ ਨਹੀਂ ਆਪਾਂ ਕਰਨਾ, ਤੇ ਨਾ ਅਸੀਂ ਬਹੁਤ ਜ਼ਿਆਦਾ ਸਖਤ ਕਰਨਾ ਭੈਣੋ ਅਸੀਂ ਨਾ, ਜਿਹਦੇ ਨਾਲ ਸਾਡੀ ਸੋਹਣੀ ਰੋਟੀ ਜਿਹੜੀ ਆ ਉਹ ਵੇਲੀ ਜਾਵੇ। ਦੇਖੋ ਜੀ, ਮੈਂ ਥੋੜਾ ਥੋੜਾ ਪਾਣੀ ਪਾ ਕੇ ਹੀ ਆਟਾ ਜਿਹੜਾ ਹੈ ਉਹ ਗੁੰਨ ਰਹੀ ਹਾਂ ਜੀ। ਹਾਂਜੀ ਜੀ, ਦੇਖੋ ਜੀ, ਕਿਉਂਕਿ ਜੇ ਪਤਲਾ ਹੋ ਗਿਆ ਤੇ ਫੇਰ ਆਪਾਂ ਨੂੰ ਹੋਰ ਮੈਦਾ ਪਾਉਣਾ ਪਊ ਤੇ ਮਟੀਰੀਅਲ ਸਾਡਾ ਜਿਹੜਾ ਵਧੀ ਜਾਊਗਾ। ਇਸ ਕਰਕੇ ਤੁਸੀਂ ਇਹ ਭੈਣੋ ਬਹੁਤ ਵਧੀਆ ਸੌਫਟ ਜਿਹਾ ਡੋ ਬਣ ਕੇ ਤਿਆਰ ਹੋ ਜਾਂਦਾ। ਚਲੋ ਜੀ, ਇਸ ਤਰ੍ਹਾਂ ਹੀ ਬਸ ਥੋੜਾ ਥੋੜਾ ਪਾਣੀ ਪਾ ਕੇ ਅਸੀਂ ਇਹਨੂੰ ਗੁੰਨ ਲੈਂਦੇ ਹਾਂ ਜੀ। ਹਾਂਜੀ ਜੀ, ਦੇਖੋ ਜੀ ਕਿੰਨਾ ਵਧੀਆ ਆਟਾ ਜਿਹੜਾ ਗੁੱਝ ਕੇ ਤਿਆਰ ਹੋ ਗਿਆ। ਤੇ ਜਦੋਂ ਸਾਰਾ ਆਟਾ ਤਿਆਰ ਹੋ ਜੇ ਜੀ, ਫਿਰ ਅਸੀਂ ਲਾਸਟ ਤੇ ਕਰਨਾ, ਪਾਣੀ ਨਹੀਂ ਲੈਣਾ। ਫਿਰ ਅਸੀਂ ਉਹੀ ਜੀ ਰਿਫਾਈਂਡ ਘਿਓ ਜੋ ਵੀ ਜਿਹਦੇ ਨਾਲ ਤੁਸੀਂ ਸਟਾਰਟਿੰਗ ਤੇ ਪਾਇਆ ਸੀਗਾ, ਉਹ ਹੱਥਾਂ ਤੇ ਇਸ ਤਰ੍ਹਾਂ ਲਗਾ ਲੈਣਾ ਜੀ। ਹੱਥਾਂ ਤੇ ਲਗਾ ਕੇ ਨੀਚੇ ਵੀ ਇਸ ਤਰ੍ਹਾਂ ਪਰਾਤ ਤੇ ਲਗਾ ਕੇ ਫਿਰ ਤੁਸੀਂ ਜੀ ਲਾਸਟ ਤੇ ਰਿਫਾਈਂਡ ਦੇ ਨਾਲ ਹੀ ਇਹਨੂੰ ਥੋੜੀ ਦੇਰ ਵਾਸਤੇ ਇਸ ਤਰ੍ਹਾਂ ਮਸਲਣਾ ਹੈ ਜੀ। ਇਹਦੇ ਨਾਲ ਕੀ ਹੋਊਗਾ, ਡੋ ਬਹੁਤ ਸੌਫਟ ਤਿਆਰ ਹੋਊਗਾ। ਦੇਖੋ ਜੀ, ਤੁਸੀਂ ਵੇਖ ਹੀ ਸਕਦੇ ਆ ਆਪਣਾ ਡੋ ਕਿੰਨਾ ਵਧੀਆ ਤਿਆਰ ਹੋਇਆ ਜੀ। ਇਸ ਤਰੀਕੇ ਦੇ ਨਾਲ ਜੇ ਤੁਸੀਂ ਆਪਣਾ ਡੋ ਤਿਆਰ ਕਰੋਗੇ ਨਾ, ਤੇ ਭੈਣੋ ਬਹੁਤ ਵਧੀਆ ਭੈਣੋ ਲੱਡੂ ਬਣ ਕੇ ਤਿਆਰ ਹੁੰਦੇ ਆ। ਦੇਖੋ ਜੀ, ਅਸੀਂ ਕਸਾਰ ਵੀ ਤੁਹਾਨੂੰ ਦਿਖਾ ਦਿੱਤੀ। ਆਪਾਂ ਇਹਦੀਆਂ ਲੋਈਆਂ ਤਿਆਰ ਕਰ ਲਾਂਗੇ ਜੀ। ਛੋਟੇ ਛੋਟੇ ਪੇੜੇ ਬਣਾਵਾਂਗੇ, ਬਿਲਕੁਲ ਪਤਲੇ ਪਤਲੇ, ਕਿਉਂਕਿ ਜ਼ਿਆਦਾ ਮੋਟੇ ਨਹੀਂ ਅਸੀਂ ਤਿਆਰ ਕਰਨੇ। ਚਲੋ ਜੀ, ਇਸ ਤਰ੍ਹਾਂ ਆਪਾਂ ਥੋੜੇ ਥੋੜੇ ਪੇੜੇ ਇਹਦੇ ਤਿਆਰ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਅਗਾੜੀ। ਹਾਂਜੀ ਜੀ, ਇਸ ਤਰੀਕੇ ਨਾਲ ਰੋਟੀ ਵੇਲ ਲਈ ਆ ਜੀ। ਤੇ ਹੁਣ ਇਹਦੇ ਵਿੱਚ ਨਾ ਆਪਾਂ ਜਿਹੜਾ ਕਸਾਰ ਬਣਾਈ ਆ, ਉਹਨੂੰ ਅਸੀਂ ਇਸ ਤਰ੍ਹਾਂ ਭਰ ਲਾਂਗੇ ਜੀ। ਤੇ ਸਾਈਡਾਂ ਤੋਂ ਤੁਸੀਂ ਭੈਣੋ ਤੇਲ ਨਾਲ, ਰਿਫਾਈਂਡ ਨਾਲ ਜਾਂ ਪਾਣੀ ਨਾਲ ਵੀ ਇਸ ਤਰ੍ਹਾਂ ਕਰ ਲੈਣਾ ਜੀ ਗਿੱਲਾ, ਜਿਹਦੇ ਨਾਲ ਚੰਗੀ ਤਰ੍ਹਾਂ ਨਾ ਲੱਡੂ ਜਿਹੜਾ ਚਿਪਕ ਜੇ ਤੇ ਫਟੇ ਨਾ। ਠੀਕ ਹੈ ਜੀ। ਹਾਂਜੀ ਜੀ, ਤੇ ਬਸ। ਹਾਂਜੀ ਜੀ, ਦੇਖੋ ਜੀ, ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਅਸੀਂ ਇਹਨੂੰ ਬੰਦ ਕਰ ਲੈਣਾ ਜੀ। ਬਸ ਜੀ, ਤੇ ਇਸ ਤਰੀਕੇ ਦੇ ਨਾਲ, ਹਾਂਜੀ ਜੀ, ਬਸ ਇਸ ਤਰੀਕੇ ਦੇ ਨਾਲ ਤੁਸੀਂ ਇੱਥੋਂ ਚੱਕ ਕੇ ਤੇ ਇਸ ਤਰ੍ਹਾਂ ਕਰਕੇ ਫੋਲਡ ਕਰੀ ਜਾਣਾ ਜੀ। ਦੇਖੋ ਕਿੰਨਾ ਸੋਹਣਾ ਹੋ ਰਿਹਾ। ਤੇ ਇਹ ਨਾ ਪਹਿਲਾਂ ਪਹਿਲਾਂ ਮੈਨੂੰ ਵੀ ਨਹੀਂ ਸੀ ਜਾਚ ਹੁੰਦੀ, ਫਿਰ ਇਸ ਤਰ੍ਹਾਂ ਹੀ ਬਸ ਆਪਣੇ ਮੰਮੀ ਹੋਣਾਂ ਨੂੰ ਦੇਖਿਆ ਤੇ ਜਾਚ ਆ ਗਈ ਜੀ। ਦੇਖੋ ਕਿੱਡਾ ਸੋਹਣਾ ਬਣ ਗਿਆ। ਸਗੋਂ ਮੈਂ ਜਿਹੜਾ ਪਹਿਲਾਂ ਬਣਾਇਆ ਉਹ ਥੋੜਾ ਜਿਹਾ ਅਜੇ ਘੱਟ ਸਹੀ ਬਣਿਆ ਸੀਗਾ, ਆਹ ਵਾਲਾ ਬਿਲਕੁਲ ਪਰਫੈਕਟ ਬਣ ਗਿਆ ਜੀ। ਤੇ ਇਹਨਾਂ ਨੂੰ ਆਪਾਂ ਕੀ ਕਰਾਂਗੇ ਭੈਣੋ, ਇਸ ਤਰ੍ਹਾਂ ਸਾਰਿਆਂ ਨੂੰ ਬਣਾ ਕੇ ਤੇ ਇੱਕ ਚਾਦਰ ਵਿਛਾ ਕੇ, ਕਿਸੇ ਵੀ ਟੇਬਲ ਤੇ, ਬੈੱਡ ਤੇ ਤੁਸੀਂ ਚਾਦਰ ਵਿਛਾ ਕੇ ਇਹਨਾਂ ਨੂੰ ਸੁੱਕਣੇ ਪਾ ਲੈਣਾ ਜੀ, ਕਿਉਂਕਿ ਆਪਾਂ ਥੋੜੀ ਦੇਰ ਇਹਨਾਂ ਨੂੰ ਸੁਕਾਵਾਂਗੇ ਤੇ ਫਿਰ ਹੀ ਅਸੀਂ ਉਸ ਤੋਂ ਬਾਅਦ ਇਹਨਾਂ ਨੂੰ ਤਲਾਂਗੇ। ਦੇਖੋ ਜੀ, ਲੱਡੂ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ। ਤੇ ਹੁਣ ਇਹਨਾਂ ਨੂੰ ਮੈਂ ਸੁੱਕਣੇ ਪਾ ਦਾਂਗੀ ਨਾਲੋਂ ਨਾਲ, ਤੇ ਜਦੋਂ ਸਾਰੇ ਬਣ ਗਏ ਤੇ ਫਿਰ ਆਪਾਂ ਇਹਨਾਂ ਨੂੰ ਤਲਾਂਗੇ ਜੀ। ਇਸੇ ਤਰੀਕੇ ਨਾਲ ਭੈਣੋ ਤੁਸੀਂ ਸਾਰੇ ਲੱਡੂ ਤਿਆਰ ਕਰ ਲੈਣੇ ਆ ਜੀ। ਆਹ ਦੇਖੋ ਜੀ, ਨਾਲੋਂ ਨਾਲ ਇਸ ਤਰ੍ਹਾਂ ਅਸੀਂ ਸੁੱਕਣੇ ਪਾਈ ਜਾਣ ਡੇ ਆ। ਤੇ ਬਸ ਹੁਣ ਜਿਹੜੇ ਇੱਧਰ ਪਹਿਲੀ ਸਾਈਡ ਤੇ ਸੁੱਕਣੇ ਪਾਏ ਆਪਾਂ, ਇਹਨਾਂ ਨੂੰ ਹੁਣ ਤਲਣੇ ਸ਼ੁਰੂ ਕਰਾਂਗੇ ਜੀ। ਹਾਂਜੀ ਜੀ, ਹੁਣ ਕੜਾਹੀ ਦੇ ਵਿੱਚ ਆਪਾਂ ਪਾ ਲਿਆ ਜੀ ਰਿਫਾਈਂਡ ਆਇਲ। ਤੁਸੀਂ ਦੇਸੀ ਘਿਓ 'ਚ ਵੀ ਬਣਾ ਸਕਦੇ ਹੋ, ਆਪਣੀ ਮਰਜ਼ੀ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ, ਫਿਰ ਇਹਦੇ ਵਿੱਚ ਤਲਦੇ ਹਾਂ ਜੀ ਲੱਡੂ। ਹਾਂਜੀ ਜੀ, ਦੇਖੋ ਕਿੰਨੇ ਵਧੀਆ ਤਲੇ ਜਾ ਰਹੇ ਆ। ਤੇ ਇਸ ਤਰ੍ਹਾਂ ਹੀ ਬਸ ਤੁਸੀਂ ਘੱਟ ਗੈਸ ਤੇ ਹੁਣ ਕਰ ਲੈਣਾ ਹੈ ਜੀ, ਤੇ ਇੱਕਦਮ ਇਹਨਾਂ ਨੂੰ ਕ੍ਰਿਸਪੀ ਜੇ ਕਰ ਲੈਣਾ। ਤੇ ਸਾਰੇ ਲੱਡੂ ਕੱਢ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਹਾਂਜੀ, ਦੇਖੋ ਕਲਰ ਚੇਂਜ ਹੋ ਗਿਆ ਜੀ। ਹਲੇ ਇਹਨਾਂ ਨੂੰ ਆਪਾਂ ਥੋੜਾ ਹੋਰ ਕ੍ਰਿਸਪੀ ਕਰ ਲਾਂਗੇ।
ਹਾਂਜੀ ਜੀ, ਤੇ ਸਾਰੇ ਲੱਡੂ ਕੱਢ ਕੇ ਰੱਖ ਲਏ ਆ ਜੀ। ਤੇ ਦੇਖੋ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਆ। ਤੇ ਕਿਵੇਂ ਦੀ ਲੱਗੀ ਵੀਡੀਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਭੈਣੋ, ਟ੍ਰਿਕਸ ਨੂੰ ਜ਼ਰੂਰ ਪਿਆਰ ਦਿਆ ਕਰੋ, ਜਿਹੜੀਆਂ ਆਪਾਂ ਟ੍ਰਿਕ ਬਣਾਉਂਦੇ ਆ। ਤੁਸੀਂ ਇਹ ਵੀ ਦੱਸ ਸਕਦੇ ਹੋ ਅਗਲੀ ਵੀਡੀਓ ਆਪਾਂ ਕਿਹੜੀ ਬਣਾਈਏ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੀ ਵੀਡੀਓ ਦੇ ਨਾਲ।